ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਾਢੇ ਦਸ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਕਿਹੋ ਜਿਹੇ ਹੋ ਜਾਣਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕੀ ਕੁਝ ਹਲੇ ਦੇਖਣਾ, ਉਹ ਹਰ ਇੱਕ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਤੇ ਇਸ ਚੀਜ਼ ਦੀ ਸ਼ੁਰੂਆਤ ਵੀ ਹੋ ਚੁੱਕੀ ਆ, ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਆਉਣ ਵਾਲੇ ਸਮੇਂ ਦੇ ਵਿੱਚ ਲੋਕ ਕਿਹੋ ਜਿਹੇ ਹੋਣਗੇ, ਸ਼ੇਅਰ ਕਰਨ ਤੋਂ ਪਹਿਲਾਂ ਮੈਂ ਇੱਕ ਚੀਜ਼ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ ਵੀ ਅੱਜ ਦਾ ਉਹ ਸਮਾਂ ਹੈ ਕਿ ਜੇ ਆਪਾਂ ਸੰਭਲ ਜਾਈਏ ਤਾਂ ਬਹੁਤ ਵਧੀਆ। ਆਪਾਂ ਨੂੰ ਵੱਧ ਤੋਂ ਵੱਧ ਗੁਰੂ ਦਾ ਨਾਮ ਜਪਣਾ ਚਾਹੀਦਾ ਹੈ, ਗੁਰੂ ਦੇ ਦੱਸੇ ਹੋਏ ਰਸਤੇ ਤੇ ਚੱਲਣਾ ਚਾਹੀਦਾ ਹੈ, ਕਿਉਂਕਿ ਪਰਮਾਤਮਾ ਦੀ ਬਾਣੀ ਵਿੱਚ ਉਹ ਸ਼ਕਤੀ ਹੈ ਜਿਹੜੀ ਸਾਨੂੰ ਹਰ ਡਰ ਤੋਂ ਭੈ ਮੁਕਤ ਕਰਦੀ ਹੈ, ਸਾਨੂੰ ਪੋਜ਼ਿਟਿਵ ਸੋਚ ਦਿੰਦੀ ਹੈ ਤੇ ਸਾਨੂੰ ਸਹੀ ਰਸਤਾ ਦਿਖਾਉਂਦੀ ਹੈ। ਤੇ ਦੇਖੋ, ਜੋ ਚੀਜ਼ ਹੋਣੀ ਹੈ ਉਹ ਪਰਮਾਤਮਾ ਦੇ ਹੱਥ ਵਿੱਚ ਹੈ, ਪਰ ਆਪਾਂ ਇੱਕ ਚੰਗੇ ਭਵਿੱਖ ਦੀ ਕਾਮਨਾ ਕਰਕੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਜ਼ਰੂਰ ਕਰ ਸਕਦੇ ਹਾਂ। ਸੋ ਇਸੇ ਕਰਕੇ ਅੱਜ ਮੈਂ ਤੁਹਾਡੇ ਨਾਲ ਇਹ ਚੀਜ਼ ਸ਼ੇਅਰ ਕਰਨ ਲੱਗੀ ਹਾਂ ਤੇ ਇਹਦੀ ਸ਼ੁਰੂਆਤ ਵੀ ਹੋ ਚੁੱਕੀ ਹੈ ਜਿਹੜੀ ਮੈਂ ਤੁਹਾਡੇ ਨਾਲ ਚੀਜ਼ਾਂ ਸ਼ੇਅਰ ਕਰ ਰਹੀ ਹਾਂ। ਦਸਵੇਂ ਪਾਤਸ਼ਾਹ ਮਹਾਰਾਜ ਜੀ ਦੇ ਬਚਨ ਨੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਲੋਕ ਨੇ ਉਹ ਬਹੁਤ ਜ਼ਿਆਦਾ ਆਪਾਂ ਕਹਿੰਦੇ ਆ ਵੀ ਨਿਰਾਸ਼ਾਜਨਕ ਹੋ ਜਾਣਗੇ, ਨਿਰਾਸ਼ਾ ਦੇ ਨਾਲ ਭਰ ਜਾਣਗੇ। ਜਿਵੇਂ ਅੱਜ ਦੇ ਟਾਈਮ ਦੇ ਵਿੱਚ ਆਪਾਂ ਦੇਖ ਰਹੇ ਹਾਂ ਬਹੁਤ ਸਾਰੇ ਲੋਕ, ਜ਼ਿਆਦਾਤਰ ਲੋਕ ਜਿਹੜੇ ਆ ਟੈਨਸ਼ਨ, ਐਂਜ਼ਾਇਟੀ, ਡਿਪਰੈਸ਼ਨ ਇਹਦਾ ਸ਼ਿਕਾਰ ਹੋ ਰਹੇ ਨੇ। ਤੇ ਇਸ ਚੀਜ਼ ਬਾਰੇ ਵਚਨ ਗੁਰੂ ਸਾਹਿਬ ਜੀ ਨੇ ਪਹਿਲਾਂ ਹੀ ਕੀਤੇ ਹੋਏ ਨੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਵਿੱਚ ਹਿੰਮਤ ਨਹੀਂ ਰਹੇਗੀ, ਲੋਕਾਂ ਵਿੱਚ ਭਰੋਸਾ ਨਹੀਂ ਰਹੇਗਾ, ਠੀਕ ਹੈ। ਤਾਂ ਫਿਰ ਇਸੇ ਕਰਕੇ ਗੁਰੂ ਸਾਹਿਬ ਜੀ ਨੇ ਜਿਹੜੀ ਦਸਮ ਗ੍ਰੰਥ ਸਾਹਿਬ ਦੀ ਬਾਣੀ ਉਚਾਰਿਤ ਕੀਤੀ ਸੀ ਤੇ ਗੁਰੂ ਸਾਹਿਬ ਦੇ ਵਚਨ ਨੇ ਵੀ ਜਿਹੜੀ ਦਸਮ ਗ੍ਰੰਥ ਸਾਹਿਬ ਦੀ ਬਾਣੀ ਹੈ ਜੋ ਜਪੇਗਾ ਨਾ, ਉਹਦੇ ਵਿੱਚ ਇੱਕ ਅਲੱਗ ਤਰ੍ਹਾਂ ਦੀ ਆਪਾਂ ਕਹਿੰਦੇ ਨਿਡਰਤਾ, ਇੱਕ ਅਲੱਗ ਤਰ੍ਹਾਂ ਦੀ ਹਿੰਮਤ, ਜੋਸ਼ ਭਰੇਗੀ। ਤੇ ਇਹ ਜਿਹੜੀ ਦਸਮ ਗ੍ਰੰਥ ਸਾਹਿਬ ਦੀ ਬਾਣੀ ਹੈ ਨਾ, ਇਹ ਜ਼ਿਆਦਾਤਰ ਨਿਹੰਗ ਸਿੰਘ ਜਿਹੜੇ ਨੇ ਉਹ ਜਪਦੇ ਨੇ, ਹਨਾ, ਜਾਂ ਜੋ ਬਹੁਤ ਜ਼ਿਆਦਾ ਬਾਣੀ ਜਪਦੇ ਆ ਉਹ ਜਪਦੇ ਨੇ। ਪਰ ਕਦੇ ਤੁਸੀਂ ਵੀ ਚਾਹੇ ਬ੍ਰਹਮ ਕਵਚ ਦਾ ਪਾਠ ਕਰਕੇ ਦੇਖ ਲਿਓ ਜਾਂ ਦਸਮ ਗ੍ਰੰਥ ਸਾਹਿਬ ਦੀਆਂ ਹੋਰ ਕਾਫੀ ਸਾਰੀਆਂ ਬਾਣੀਆਂ ਉਹ ਜਪ ਕੇ ਦੇਖ ਲਿਓ, ਤਾਂ ਇੱਕ ਅਲੱਗ ਜਿਹੀ ਫੀਲਿੰਗ ਆਉਂਦੀ ਹੈ, ਇੱਕ ਅਲੱਗ ਜਿਹੀ ਐਨਰਜੀ ਆਉਂਦੀ ਹੈ, ਇੱਕ ਅਲੱਗ ਜਿਹੀ ਤਾਕਤ ਮਹਿਸੂਸ ਹੁੰਦੀ ਆ ਸਾਨੂੰ ਉਸੇ ਟਾਈਮ। ਬਾਣੀ ਵੈਸੇ ਵੀ ਜੇ ਆਪਾਂ ਜਪਦੇ ਹਾਂ ਤਾਂ ਉਹ ਦਸ ਤੋਂ ਪੰਦਰਾਂ ਮਿੰਟ ਵਿੱਚ ਹੀ ਸਾਡਾ ਜਿਹੜਾ ਦਿਮਾਗ, ਮਨ ਇੱਕਦਮ ਸ਼ਾਂਤ ਹੋਣਾ ਸ਼ੁਰੂ ਹੋ ਜਾਂਦਾ ਹੈ। ਇੰਨੀ ਮਹਾ ਸ਼ਕਤੀਸ਼ਾਲੀ ਆਪਾਂ ਕਹਿ ਸਕਦੇ ਹਾਂ ਵੀ ਬਾਣੀ ਹੈ, ਇੰਨੀ ਕਿਰਪਾ ਹੈ ਗੁਰੂ ਸਾਹਿਬ ਜੀ ਦੀ ਜੋ ਬਾਣੀ ਜਪਦੇ ਨੇ। ਸੋ ਮਹਾਰਾਜ ਜੀ ਨੇ ਇਹ ਵਚਨ ਕੀਤੇ ਹੋਏ ਨੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਅੰਗਰੇਜ਼ੀ ਭਾਸ਼ਾ ਦੇ ਵਿੱਚ ਅਗਰ ਗੱਲ ਕਰੀਏ, ਟੈਨਸ਼ਨ, ਡਿਪਰੈਸ਼ਨ, ਐਂਜ਼ਾਇਟੀ ਤੇ ਡੀਮੋਟੀਵੇਸ਼ਨ, ਹਨਾ, ਜਿਵੇਂ ਲੋਕਾਂ 'ਚ ਕੌਨਫੀਡੈਂਸ ਦੀ ਘਾਟ ਆ, ਵੀ ਇਹਨਾਂ ਚੀਜ਼ਾਂ ਦਾ ਵਾਧਾ ਹੋ ਜਾਣਾ, ਲੋਕਾਂ ਨੂੰ ਵਿਸ਼ਵਾਸ ਹੀ ਨਹੀਂ ਰਹਿਣਾ ਆਪਣੇ ਆਪ ਤੇ, ਹਿੰਮਤ ਹੀ ਨਹੀਂ ਰਹਿਣੀ। ਤੇ ਪਰ ਇਸ ਬਾਣੀ ਨੂੰ ਜਪਣ ਤੋਂ ਬਾਅਦ ਉਹਨਾਂ ਵਿੱਚ ਜਿਹੜੀ ਹੈਗੀ ਆ ਇੱਕ ਅਲੱਗ ਤਰ੍ਹਾਂ ਦਾ ਜੋਸ਼ ਭਰੂਗਾ। ਤੇ ਇਹਦੀ ਸ਼ੁਰੂਆਤ ਜੇ ਆਪਾਂ ਦੇਖਦੇ ਆ ਹੋ ਹੀ ਚੁੱਕੀ ਆ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਤੁਸੀਂ ਦੇਖੋ ਵੀ ਮੈਨੂੰ ਖੁਦ ਨੂੰ ਮੇਰੇ ਚੈਨਲ ਤੇ ਬਹੁਤ ਸਾਰੇ ਇੱਦਾਂ ਦੇ ਮੈਸੇਜ ਆਉਂਦੇ ਨੇ, ਕਮੈਂਟ ਆਉਂਦੇ ਨੇ, ਜਾਂ ਕਈ ਵਾਰੀ ਮੈਨੂੰ ਇੰਸਟਾਗ੍ਰਾਮ ਦੇ ਥਰੂ ਜਿਹੜੇ ਕੰਟੈਕਟ ਕਰਦੇ ਆ ਉਹ ਵੀ ਦੱਸਦੇ ਨੇ ਵੀ ਦੀਦੀ ਸਾਨੂੰ ਇਹ ਪ੍ਰੋਬਲਮ ਹੈ, ਬਹੁਤ ਜ਼ਿਆਦਾ ਟੈਨਸ਼ਨ ਆ, ਓਵਰ ਥਿੰਕਿੰਗ ਬਹੁਤ ਜ਼ਿਆਦਾ। ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਨਾ ਕਾਰਨ ਇੱਕ ਇਹ ਵੀ ਆ ਵੀ ਸਾਨੂੰ ਆਪਣੇ ਬੱਚਿਆਂ ਦੇ ਫਿਊਚਰ ਦੀ ਚਿੰਤਾ, ਘਰ-ਬਾਰ ਦੀ ਚਿੰਤਾ, ਸਾਨੂੰ ਆਪਣੇ ਪਰਿਵਾਰ ਦੀ ਚਿੰਤਾ, ਆਉਣ ਵਾਲੇ ਸਮੇਂ ਬਾਰੇ ਸੋਚ-ਸੋਚ ਕੇ ਆਪਾਂ ਬਹੁਤ ਜ਼ਿਆਦਾ ਓਵਰ ਥਿੰਕਿੰਗ ਕਰਦੇ ਹਾਂ। ਫਿਰ ਉਹਦੇ ਨਾਲ ਅੱਗੇ ਸਾਨੂੰ ਟੈਨਸ਼ਨ, ਐਂਜ਼ਾਇਟੀ, ਡਿਪਰੈਸ਼ਨ ਦੀ ਪ੍ਰੋਬਲਮ ਵੱਧ ਜਾਂਦੀ ਆ। ਆਪਾਂ ਇਹ ਨਹੀਂ ਕਹਾਂਗੇ ਵੀ ਟੈਨਸ਼ਨ ਜਾਂ ਡਿਪਰੈਸ਼ਨ ਸਿਰਫ ਉਹਨਾਂ ਨੂੰ ਹੁੰਦਾ ਜਿਨ੍ਹਾਂ ਕੋਲੇ ਪੈਸਾ ਨਹੀਂ ਹੈ ਜਾਂ ਜੋ ਗਰੀਬ ਨੇ। ਨਹੀਂ, ਆਪਾਂ ਅਗਰ ਦੇਖੀਏ ਤਾਂ ਬਹੁਤ ਸਾਰੇ ਲੋਕ ਇੱਦਾਂ ਦੇ ਵੀ ਨੇ ਜਿਨ੍ਹਾਂ ਕੋਲੇ ਪੈਸਾ ਬਹੁਤ ਹੈ, ਜ਼ਮੀਨ ਜਾਇਦਾਦ ਬਹੁਤ ਹੈ, ਪਰ ਫਿਰ ਵੀ ਉਹਨਾਂ ਨੂੰ ਟੈਨਸ਼ਨ ਦੀ ਪ੍ਰੋਬਲਮ ਹੈਗੀ ਆ। ਹੁਣ ਇਹਦੇ ਪਿੱਛੇ ਕਾਰਨ ਕੀ ਆ? ਇਹਦੇ ਪਿੱਛੇ ਕਾਰਨ ਹੈ ਓਵਰ ਥਿੰਕਿੰਗ, ਬਹੁਤ ਲੋੜ ਤੋਂ ਜ਼ਿਆਦਾ ਸੋਚਣਾ। ਮਾਫ ਕਰਿਓ ਜੀ ਜੇ ਪਿੱਛੇ ਡਿਸਟਰਬ ਹੋਇਆ ਕਿਉਂਕਿ ਪਿੱਛੇ ਆਵਾਜ਼ ਆ ਰਹੀ ਹੈ। ਤੇ ਇਹ ਤੋਂ ਬਚਣ ਦਾ ਇੱਕੋ ਹੀ ਰਸਤਾ ਹੈ, ਇਹ ਤੋਂ ਬਚਣ ਦਾ ਰਸਤਾ ਹੈ gurbani. ਜੇ ਆਪਾਂ gurbani ਜਪਦੇ ਹਾਂ, ਜੇ ਆਪਾਂ gurbani ਦਾ ਸਹਾਰਾ ਲੈਂਦੇ ਹਾਂ, ਤਾਂ ਸਾਡੀ ਸੋਚ ਜਿਹੜੀ ਆ ਪੋਜ਼ਿਟਿਵ ਹੁੰਦੀ ਆ, ਸਾਡੀ ਓਵਰ ਥਿੰਕਿੰਗ ਜਿਹੜੀ ਰੁਕਦੀ ਆ। ਜਦੋਂ ਆਪਾਂ gurbani ਨੂੰ ਅਰਥਾਂ ਸਮੇਤ ਸਮਝਦੇ ਆ ਨਾ, ਤਾਂ ਫਿਰ ਸਾਡੇ ਅੰਦਰ ਇੱਕ ਫੀਲਿੰਗ ਆਉਂਦੀ ਆ ਵੀ ਮੈਂ ਚਿੰਤਾ ਕਿਉਂ ਕਰਾਂ, ਜਦੋਂ ਸਭ ਕੁਝ ਗੁਰੂ ਨੇ ਕਰਨਾ ਹੈ, ਗੁਰੂ ਦੇ ਹੱਥ ਵਿੱਚ ਹੈ, ਫਿਰ ਮੈਂ ਅਰਦਾਸ ਕਰਕੇ ਉਹ ਤੇ ਛੱਡਤਾ ਤਾਂ ਮੈਂ ਚਿੰਤਾ ਕਿਉਂ ਕਰਾਂ। ਇਹ ਫੀਲਿੰਗ ਆਪਣੇ ਅੰਦਰ ਆਉਣੀ ਸ਼ੁਰੂ ਹੋ ਜਾਂਦੀ ਆ। ਤਾਂ ਇਹਦੇ ਨਾਲ ਕੀ ਹੁੰਦਾ, ਜਿਹੜੀ ਓਵਰ ਥਿੰਕਿੰਗ ਆ ਉਹ ਘਟਦੀ ਆ, ਆਪਾਂ ਸੋਚਣਾ ਬੰਦ ਕਰਦੇ ਆ। ਠੀਕ ਹੈ, ਜਿਹੜਾ ਫਾਲਤੂ ਦਾ ਆਪਾਂ ਸੋਚਦੇ ਆ ਨਾ ਸਾਰਾ ਦਿਨ, ਉਹ ਸੋਚਣਾ ਆਪਾਂ ਬੰਦ ਕਰ ਦਿੰਦੇ ਆ, ਤੇ ਫਿਰ ਉਹਦੇ ਨਾਲ ਜਿਹੜੀ ਆਉਣ ਵਾਲੀ ਬਾਕੀ ਦੀਆਂ ਪ੍ਰੋਬਲਮਸ ਨੇ ਉਹ ਖਤਮ ਹੋ ਜਾਂਦੀਆਂ ਨੇ।
ਸੋ ਇਹ ਪਰਮਾਤਮਾ ਦੇ ਵਚਨ ਨੇ ਵੀ ਆਉਣ ਵਾਲੇ ਟਾਈਮ ਦੇ ਵਿੱਚ ਦੇਖੋ, ਜਦੋਂ ਐਂਜ਼ਾਇਟੀ, ਡਿਪਰੈਸ਼ਨ ਦੀਆਂ ਪ੍ਰੋਬਲਮ ਹੁੰਦੀਆਂ, ਕਈ ਤਾਂ ਕੰਡੀਸ਼ਨ ਇੰਨੀ ਖਰਾਬ ਹੋ ਜਾਂਦੀ ਹੈ ਕਿ ਉਹ ਮੈਂਟਲ ਤੱਕ ਹੋ ਜਾਂਦੇ ਨੇ। ਤਾਂ ਆਉਣ ਵਾਲੇ ਜਿਹੜਾ ਸਮਾਂ, ਇਸ ਬਾਰੇ ਪਰਮਾਤਮਾ ਨੇ ਵੀ ਇਹ ਚੀਜ਼ ਸਮਝਾਈ ਆ ਤੇ ਹਰ ਇੱਕ ਚੀਜ਼ ਦਾ ਹੱਲ, ਹਰ ਇੱਕ ਚੀਜ਼ ਦਾ ਸੋਲੂਸ਼ਨ ਬਾਣੀ ਦੇ ਵਿੱਚ ਆ। ਜੇ ਆਪਾਂ ਬਾਣੀ ਜਪਦੇ ਹਾਂ, ਬਹੁਤ ਸਾਰੀਆਂ ਆਪਾਂ ਬਿਮਾਰੀਆਂ ਤੋਂ ਮੁਕਤ ਹੋ ਸਕਦੇ ਹਾਂ, ਚਿੰਤਾਵਾਂ ਤੋਂ ਮੁਕਤ ਹੋ ਸਕਦੇ ਹਾਂ। ਬਹੁਤ ਸਾਰੀਆਂ ਆਪਾਂ ਇਹ ਕਹਿ ਸਕਦੇ ਹਾਂ ਵੀ ਇੱਕ ਤਰ੍ਹਾਂ ਦੀ ਜਿਵੇਂ ਕਹਿੰਦੇ ਨੇ ਨਾ ਵੀ ਰੋਟੀ ਪਾਣੀ ਸਾਡੇ ਸਰੀਰ ਦੀ ਖੁਰਾਕ ਆ, ਤਾਂ ਜਿਹੜੀ gurbani ਆ ਉਹ ਸਾਡੀ ਰੂਹ ਦੀ ਖੁਰਾਕ ਆ। gurbani ਸਾਨੂੰ ਨਾ ਸਿਰਫ, ਕਿਉਂਕਿ ਮਹਾਰਾਜ ਦੇ ਬਚਨ ਨੇ ਵੀ ਨਾ ਸਿਰਫ ਆਪਣਾ ਲੋਕ ਸੁਧਰਦਾ ਬਲਕਿ ਪਰਲੋਕ ਦੇ ਵਿੱਚ ਵੀ ਗੁਰੂ ਸਾਹਿਬ ਆਪਣੇ ਸਹਾਈ ਹੁੰਦੇ ਨੇ ਜੋ ਇਨਸਾਨ ਬਾਣੀ ਜਪਦਾ। ਪਰ ਗੱਲ ਇੱਥੇ ਇੱਕ ਸਮਝਣ ਦੀ ਲੋੜ ਆ, ਬਾਣੀ ਨੂੰ ਸਿਰਫ ਜਪਣ ਦਾ ਕੋਈ ਫਾਇਦਾ ਨਹੀਂ ਹੈ ਜੇ ਆਪਾਂ ਬਾਣੀ ਤੇ ਅਮਲ ਨਹੀਂ ਕਰਨਾ। ਜੇ ਆਪਾਂ ਬਾਣੀ ਤੇ ਅਮਲ ਕਰਦੇ ਆ ਨਾ, ਫਿਰ ਚਾਹੇ ਆਪਾਂ ਸਿਰਫ ਜਪਜੀ ਸਾਹਿਬ ਦਾ ਪਾਠ ਹੀ ਕਿਉਂ ਨਾ ਕਰ ਰਹੇ ਹੋਈਏ, ਜਾਂ ਫਿਰ ਆਪਾਂ ਸਿਰਫ ਮੂਲ ਮੰਤਰ ਸਾਹਿਬ ਦਾ ਪਾਠ ਹੀ ਕਿਉਂ ਨਾ ਕਰੀਏ, ਪਰ ਅਮਲ ਵੀ ਕਰੀਏ ਤਾਂ ਵੀ ਸਾਨੂੰ ਬਹੁਤ ਫਲ ਮਿਲਦਾ, ਬਹੁਤ ਗੁਰੂ ਦੀ ਕਿਰਪਾ ਹੁੰਦੀ ਹੈ। ਗੁਰੂ ਸਾਹਿਬ ਅੰਗ ਸੰਗ ਸਹਾਈ ਹੋ ਕੇ ਰੱਖਿਆ ਕਰਦੇ ਨੇ। ਮਹਾਰਾਜ ਜੀ ਦੇ ਵਚਨ ਨੇ, ਮਹਾਰਾਜ ਕਹਿੰਦੇ ਮੈਨੂੰ ਤੇਰਾ ਬਾਣਾ ਨਹੀਂ ਚਾਹੀਦਾ। ਪਰ ਅਫਸੋਸ ਦੀ ਗੱਲ ਅੱਜ ਦੇ ਟਾਈਮ ਦੇ ਵਿੱਚ ਨਾ ਜ਼ਿਆਦਾਤਰ ਆਪਾਂ ਜਿਹੜਾ ਪ੍ਰੈਸ਼ਰ ਦਿੱਤਾ ਹੋਇਆ ਬਾਣੇ ਤੇ ਦਿੱਤਾ ਹੋਇਆ ਹਨਾ। ਆਪਾਂ ਕਿਸੇ ਨੂੰ ਇਹ ਨਹੀਂ ਕਹਿੰਦੇ ਵੀ ਤੂੰ ਮਨ ਤੋਂ ਅੰਮ੍ਰਿਤ ਛਕ, ਆਪਾਂ ਸਿਰਫ ਅਗਲੇ ਨੂੰ ਕਹਿੰਦੇ ਵੀ ਛੇਤੀ ਅੰਮ੍ਰਿਤ ਛਕ। ਉਹ ਬੰਦੇ ਦੀਆਂ ਆਦਤਾਂ ਕਿਹੋ ਜਿਹੀਆਂ, ਸਭ ਤੋਂ ਪਹਿਲਾਂ ਉਹਨੂੰ ਆਪਣੇ ਅੰਦਰ ਉਹ ਚੀਜ਼ਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਜੋ ਕਮੀਆਂ ਨੇ। ਤੇ ਕਮੀਆਂ ਹਰ ਇਨਸਾਨ 'ਚ ਹੁੰਦੀਆਂ ਨੇ, ਮੇਰੇ 'ਚ, ਤੁਹਾਡੇ 'ਚ, ਸਭ 'ਚ ਹੁੰਦੀਆਂ। ਕੋਈ ਏਦਾਂ ਦਾ ਇਨਸਾਨ ਨਹੀਂ ਜਿਹਦੇ 'ਚ ਕੋਈ ਕਮੀ ਨਹੀਂ ਹੈ, ਕੋਈ ਏਦਾਂ ਦਾ ਇਨਸਾਨ ਨਹੀਂ ਜਿਹਦੇ ਕੋਈ ਗਲਤੀ ਨਹੀਂ ਹੁੰਦੀ ਹੈ, ਕਿਉਂਕਿ ਇਨਸਾਨ ਗਲਤੀਆਂ ਦਾ ਪੁਤਲਾ। ਸੋ ਸਾਨੂੰ ਇਹ ਚੀਜ਼ ਸਮਝਣ ਦੀ ਲੋੜ ਆ ਵੀ ਪਹਿਲਾਂ ਸਾਨੂੰ ਬਾਣੀ ਤੋਂ ਪਹਿਲਾਂ ਜਿਹੜਾ ਫੋਕਸ ਸਾਡਾ ਹੋਣਾ ਚਾਹੀਦਾ ਉਹ ਸਾਡੇ ਮਨ ਤੇ ਹੋਣਾ ਚਾਹੀਦਾ ਵੀ ਮਨ ਤੋਂ ਅਸੀਂ ਉਹ ਚੀਜ਼ ਕਰ ਰਹੇ ਹਾਂ ਜੋ ਗੁਰੂ ਸਾਹਿਬ ਨੇ ਸਾਨੂੰ ਕਰਨ ਵਾਸਤੇ ਕਹੀ ਆ, ਜਾਂ ਫਿਰ ਅਸੀਂ ਉਹ ਚੀਜ਼ਾਂ ਕਰ ਰਹੇ ਹਾਂ ਜਿਹਦੇ ਤੋਂ ਸਾਨੂੰ ਮਨਾਹੀ ਕੀਤੀ ਆ। ਫਿਰ ਅਸੀਂ ਅਗਰ ਉਹ ਚੀਜ਼ਾਂ ਕਰ ਰਹੇ ਹਾਂ ਜਿਨ੍ਹਾਂ ਤੋਂ ਗੁਰੂ ਨੇ ਮਨਾ ਕੀਤੇ ਆ ਤੇ ਦੂਜੇ ਪਾਸੇ ਆਪਾਂ ਅੰਮ੍ਰਿਤ ਛਕ ਲਿਆ, ਫਿਰ ਉਹ ਕੀ ਫਾਇਦਾ? ਜਾਂ ਆਪਾਂ ਸਾਰਾ ਦਿਨ ਪਾਠ ਕਰ ਰਹੇ ਹਾਂ, ਉਹਦਾ ਕੀ ਫਾਇਦਾ ਹੈ ਨਾ? ਆਪਾਂ ਨਾਲ ਨਾਲ ਆਪਾਂ ਪਾਠ ਵੀ ਕਰਦੇ ਹਾਂ, ਦੂਜੇ ਪਾਸੇ ਆਪਾਂ ਦੇ ਕਰਮ ਵੀ ਮਾੜੇ ਕਮਾ ਰਹੇ ਹਾਂ, ਫਿਰ ਫਾਇਦਾ ਕੀ? ਕੋਈ ਫਾਇਦਾ ਨਹੀਂ। ਸੋ ਜਿਵੇਂ ਇੱਕ ਬੱਚਾ ਹੁੰਦਾ ਨਾ, ਇੱਕ ਬੱਚੇ ਨੂੰ ਜਦੋਂ ਕਲਾਸ ਦੇ ਵਿੱਚ ਪੜ੍ਹਨ ਪਾਇਆ ਜਾਂਦਾ ਤਾਂ ਉਹਨੂੰ ਕੀ ਕਰਦੇ ਨੇ, ਟੀਚਰ ਇਹ ਕੋਸ਼ਿਸ਼ ਕਰਦਾ ਵੀ ਤੂੰ ਰੱਟਾ ਨਾ ਮਾਰ, ਇਹਨੂੰ ਸਮਝ, ਸਮਝ ਕੇ ਆਪਣੇ ਦਿਮਾਗ ਵਿੱਚ ਬਿਠਾ। ਠੀਕ ਉਸੇ ਤਰੀਕੇ ਨਾਲ ਆਪਾਂ ਅੱਜ ਦੇ ਟਾਈਮ 'ਚ ਸਭ ਤੋਂ ਵੱਡੀ ਜਿਹੜੀ ਗਲਤੀ ਕਰ ਰਹੇ ਹਾਂ ਉਹ ਰਟਨ ਬਣਾਇਆ ਹੋਇਆ, ਆਪਾਂ ਰੱਟਾ ਮਾਰ ਰਹੇ ਹਾਂ gurbani ਦਾ। ਪਰ ਲੋੜ ਕੀ ਹੈ? gurbani ਚਾਹੇ ਆਪਾਂ ਥੋੜ੍ਹੀ ਜਪ ਲਈਏ, ਚਾਹੇ ਇੱਕ ਅੰਗ ਸਾਹਿਬ ਹੀ ਜਪ ਲਈਏ, ਪਰ ਉਸਨੂੰ ਉਹਦੇ ਅਰਥਾਂ ਨੂੰ ਸਮਝਣਾ, ਉਹਨੂੰ ਸੋਚਣਾ, ਵਿਚਾਰਨਾ ਤੇ ਉਹਨੂੰ ਆਪਣੇ ਅੰਦਰ ਵਸਾਉਣਾ, ਉਸ ਚੀਜ਼ ਨੂੰ ਬਿਠਾਉਣਾ ਵੀ ਮੈਂ ਆਹ ਚੀਜ਼ ਕਰਨੀ ਹੈ ਤੇ ਆਹ ਨਹੀਂ ਕਰਨੀ ਹੈ।
ਫਿਰ ਫਾਇਦਾ gurbani ਜਪਣ ਦਾ। ਫਿਰ ਇਹੋ ਜਿਹੀਆਂ ਮੁਸੀਬਤਾਂ ਤੋਂ ਆਪਾਂ ਬਚ ਸਕਦੇ ਹਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਆਉਣੀਆਂ ਨੇ, ਔਰ ਇਹ ਤੈਅ ਆ ਵੀ ਇਹ ਆਉਣੀਆਂ ਨੇ। ਹੋ ਸਕਦਾ ਇਹ ਚਾਲੀ ਸਾਲਾਂ ਨੂੰ ਆਉਣ, ਹੋ ਸਕਦਾ ਆਪਣੇ ਸੌ ਸਾਲਾਂ ਬਾਅਦ ਆਉਣ, ਪਰ ਸਮੇਂ ਦਾ ਕਿਸੇ ਨੂੰ ਨਹੀਂ ਪਤਾ, ਉਹ ਪਰਮਾਤਮਾ ਜਾਣੀ ਜਾਣਾ। ਫਿਰ ਆਪਾਂ ਉਸ ਚੀਜ਼ ਬਾਰੇ ਚਿੰਤਾ ਕਿਉਂ ਕਰੀਏ ਜੋ ਆਪਣੇ ਹੱਥ ਵਿੱਚ ਨਹੀਂ ਹੈ? ਆਪਾਂ ਉਸ ਚੀਜ਼ ਬਾਰੇ ਚਿੰਤਾ ਕਿਉਂ ਨਾ ਕਰੀਏ ਜੋ ਆਪਣੇ ਹੱਥ ਵਿੱਚ ਹੈ, ਜੋ ਆਪਾਂ ਕਰ ਸਕਦੇ ਹਾਂ। ਤੇ ਉਹ ਕੀ ਹੈ? ਆਪਾਂ ਚੰਗੇ ਕਰਮ ਕਮਾ ਸਕਦੇ ਹਾਂ, ਬਾਣੀ ਜਪ ਸਕਦੇ ਹਾਂ। ਸੋ ਆਪਾਂ ਇਹ ਕਰੀਏ ਜਿਹੜਾ ਆਪਣੇ ਹੱਥ ਵਿੱਚ ਹੈਗਾ। ਸੋ ਉਮੀਦ ਕਰਦੇ ਹਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਵੀ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।